ਸੰਧੂ ਸਾਹਿਬ, ਜਰੂਰ ਦੱਸਿਓ, ਜਿਹੜਾ ਕਿ ਹੁਣ ਇਹਨਾਂ ਵੱਲੋਂ ਇੱਕ ਹੋਰ ਨਾਅਰਾ ਵਿਰੋਧੀ ਪਾਰਟੀਆਂ ਵੱਲੋਂ ਦਿੱਤਾ ਜਾਂਦਾ ਕਿ ਸ਼੍ਰੋਮਣੀ ਅਕਾਲੀ ਦਲ ਵੇਲੇ ਹੋਇਆ ਹੀ ਕੁਝ ਨਹੀਂ।
ਮੈਂ ਫੇਰ ਤੁਸੀਂ ਮੇਰੇ ਉਹੋ ਹੀ ਜਵਾਬ, ਮੇਰਾ ਉਹੋ ਹੀ ਜਵਾਬ ਆਊਗਾ, ਹੋਇਆ। ਅੱਜ ਮੇਰੇ ਕੋਲ ਨਾ ਪੁੱਛੋ, ਅੱਜ ਤਰਨਤਾਰਨ ਦੇ ਲੋਕਾਂ ਨੂੰ ਪੁੱਛੋ ਵੀ ਪਿਛਲੇ 5 ਸਾਲ 10 ਸਾਲਾਂ 'ਚ ਕੀ ਡਿਵੈਲਪਮੈਂਟ ਹੋਈ ਆ। ਅਕਾਲੀ ਦਲ ਦੇ ਰਾਜ ਦੇ ਵਿੱਚ ਅੱਜ ਐਡੇ ਐਡੇ ਵੱਡੀਆਂ ਚੌੜੀਆਂ ਸੜਕਾਂ, ਚੌੜੇ ਪੁਲ, ਡਿਵੈਲਪਮੈਂਟ 24 ਘੰਟੇ ਇਲਾਕੇ ਦੇ ਵਿੱਚ ਜਿਹੜੇ ਬਾਈਕਾਂ ਜਿਹੜੀਆਂ ਆ, ਖਾਸ ਕਰਕੇ ਜ਼ਿਮੀਂਦਾਰ ਸੀਗੇ, ਉਹਨਾਂ ਦੀਆਂ 24 ਘੰਟੇ ਇੱਕ ਇੱਕ ਬੈਗ ਦੇ ਉੱਤੇ 24 ਘੰਟੇ ਬੱਤੀ ਪਹੁੰਚਾਈ। ਪਿੰਡ ਜਿਹੜੇ ਆ ਉਹ 24 ਘੰਟੇ ਕੀਤੇ। ਮਤਲਬ ਮੇਰਾ ਕਹਿਣ ਤੋਂ ਭਾਵ ਆ, ਅਕਾਲੀ ਦਲ ਕੋ ਤੇ ਗਿਣਾਉਣ ਨੂੰ ਬੜਾ ਕੁਛ ਆ, ਪਰ ਇਹਨਾਂ ਨੂੰ ਵੀ ਜਾ ਕੇ ਪੁੱਛੋ ਵੀ ਇਹਨਾਂ ਕੋ ਇੱਕ ਵੀ ਚੀਜ਼ ਹੈਗੀ ਆ ਜਿਹੜੀ ਪਿਛਲੇ 2.5 ਸਾਲਾਂ ਦੇ ਵਿੱਚ ਇਹਨਾਂ ਨੇ ਕੁਛ ਕੀਤਾ ਹੋਵੇ।
ਸੰਧੂ ਸਾਹਿਬ, ਜਰੂਰ ਪੁੱਛਣਾ ਚਾਹਾਂਗਾ, ਲੰਮਾ ਸਮਾਂ ਤੁਸੀਂ ਵੀ ਜਿਹੜੀ ਹੈ ਉਹ ਜ਼ਿਲ੍ਹੇ ਦੀ ਸੇਵਾ ਕੀਤੀ ਹੈ, ਕਿਵੇਂ ਵੇਖਦੇ ਜੇ ਹੁਣ ਦੇ ਕਾਰਜਕਾਲ ਨੂੰ ਤੇ ਪਹਿਲਾਂ ਜਦੋਂ ਵਿਕਾਸ ਕਾਰਜ ਹੁੰਦੇ, ਕਿੰਨਾ ਕੁ ਅੰਤਰ ਨਜ਼ਰ ਆਉਂਦਾ, ਫਰਕ ਨਜ਼ਰ ਆਉਂਦਾ?
ਦੇਖੋ, ਇਹ ਸਵਾਲ ਮੇਰੇ ਤੋਂ ਪੁੱਛਣ ਨਾਲੋਂ ਤੁਸੀਂ ਲੋਕਾਂ ਨੂੰ ਪੁੱਛੋ, ਜਨਤਾ 'ਚ ਜਾਓ ਤੇ ਫੇਰ ਪਤਾ ਲੱਗੂ, ਸਵਾਦ ਤੇ ਤਾਂ ਆਊਗਾ। ਦੇਖੋ, 5 ਸਾਲ ਕੈਪਟਨ ਅਮਰਿੰਦਰ ਸਿੰਘ ਨੇ ਅੰਦਰ ਵੜ ਕੇ ਕੱਟਤੇ, ਤਬਾਹ ਕਰਤਾ ਪੰਜਾਬ ਸਾਡੇ। ਮੈਂ ਇਕੱਲੇ ਹਲਕੇ ਦੀ ਨਹੀਂ ਗੱਲ ਕਰਦਾ, ਮੈਂ ਤੇ ਪੰਜਾਬ ਤੇ ਪੰਜਾਬੀਆਂ ਦੀ ਗੱਲ ਕਰੂੰਗਾ।
ਸਤਿ ਸ਼੍ਰੀ ਅਕਾਲ ਦੋਸਤੋ, punjab aab tak ਤੁਸੀਂ ਵੇਖ ਰਹੇ ਹੋ। ਲੋਕ ਸਭਾ 2024 ਨੂੰ ਲੈ ਕੇ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਨੇ ਉਹ ਪੱਬਾਂ ਭਾਰ ਨੇ। ਮੇਰੇ ਨਾਲ ਤਰਨਤਾਰਨ ਤੋਂ 3 ਵਾਰ ਦੇ ਵਿਧਾਇਕ, ਸੰਸਦੀ ਸਕੱਤਰ ਵੀ ਰਹਿ ਚੁੱਕੇ ਨੇ ਸਰਦਾਰ ਹਰਮੀਤ ਸਿੰਘ ਜੀ ਸੰਧੂ ਸਾਹਿਬ ਮੌਜੂਦ ਨੇ। ਗੱਲਬਾਤ ਕਰਕੇ ਜਾਣਦੇ ਹਾਂ, ਨਵੀਂ ਅਹੁਦੇਦਾਰੀ ਵੀ ਜਿਹੜੀ ਅੱਜ ਉਹਨਾਂ ਵੱਲੋਂ ਆਪਣੇ ਦਿੱਤੀ ਗਈ ਹੈ ਕਿਸੇ ਨੇੜਲੇ ਸਾਥੀ ਨੂੰ, ਕਿਵੇਂ ਵੇਖਦੇ ਨੇ 2024 ਲੋਕ ਸਭਾ ਨੂੰ, ਕਿਵੇਂ ਵੇਖਦੇ ਨੇ, ਇਹ ਗੱਲਬਾਤ ਕਰਕੇ ਜਾਣਾਂਗੇ। ਸੰਧੂ ਸਾਹਿਬ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ।
ਮੈਂ ਵੀ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ, ਤੁਹਾਡਾ ਧੰਨਵਾਦ ਕਰਦਾ। ਬਾਕੀ ਗੱਲ ਰਹਿ ਗਈ, ਅੱਜ ਜਿਹੜੇ ਦੋ ਅਹੁਦੇ, ਤਿੰਨ ਅਹੁਦੇ ਦਿੱਤੇ ਗਏ ਆ, ਪੀਏਸੀ ਮੈਂਬਰ ਔਰ ਜ਼ਿਲ੍ਹਾ ਦੀ ਪ੍ਰਧਾਨਗੀ ਜਿਹੜੀ ਆ ਅੱਜ ਦਿੱਤੀ ਗਈ ਆ ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਇਹ ਅੱਜ ਤਰਨਤਾਰਨ ਨੂੰ ਨੁਮਾਇੰਦਗੀਆਂ ਦਿੱਤੀਆਂ ਗਈਆਂ ਨੇ। ਸੋ ਮੈਂ ਧੰਨਵਾਦ ਕਰਦਾ ਸਾਰਿਆਂ ਤੋਂ ਪਹਿਲਾਂ ਆਪਣੀ ਹਾਈ ਕਮਾਂਡ ਦਾ। ਦੂਸਰੀ ਗੱਲ ਰਹਿ ਗਈ ਇਹ ਅਹੁਦੇਦਾਰੀਆਂ ਦੀ। ਦੇਖੋ, ਇਹ ਅਹੁਦੇਦਾਰੀਆਂ ਕੋਈ ਮੇਰੇ ਨਜ਼ਦੀਕੀ ਨੂੰ ਨਹੀਂ ਮਿਲੀਆਂ, ਇਹ ਅਹੁਦੇਦਾਰੀਆਂ ਮਿਲੀਆਂ ਨੇ ਜਿਹੜਿਆਂ ਨੇ ਪਿਛਲੇ ਸਮੇਂ ਦੇ ਵਿੱਚ ਪਾਰਟੀ ਦੇ ਨਾਲ ਖੜ੍ਹੇ ਰਹੇ ਨੇ, ਪਾਰਟੀ ਲਈ ਕੰਮ ਕੀਤਾ ਔਰ ਤਰਨਤਾਰਨ ਦੇ ਸ਼ਹਿਰ ਲਈ, ਤਰਨਤਾਰਨ ਦੀ ਖੁਸ਼ਹਾਲੀ ਲਈ, ਤਰਨਤਾਰਨ ਨੂੰ ਅੱਗੇ ਵਧਾਉਣ ਲਈ ਜਿਨ੍ਹਾਂ ਨੇ ਕੰਮ ਕੀਤਾ, ਅੱਜ ਪਾਰਟੀ ਨੇ ਉਹਨਾਂ ਨੂੰ ਨਵਾਜਿਆ।
ਸੰਧੂ ਸਾਹਿਬ, ਜ਼ਰੂਰ ਪੁੱਛਣਾ ਚਾਹਾਂਗਾ, ਲੰਮਾ ਸਮਾਂ ਤੁਸੀਂ ਵੀ ਜਿਹੜੀ ਹੈ ਉਹ ਜ਼ਿਲ੍ਹੇ ਦੀ ਸੇਵਾ ਕੀਤੀ ਹੈ, ਕਿਵੇਂ ਵੇਖਦੇ ਜੇ ਹੁਣ ਦੇ ਕਾਰਜਕਾਰ ਨੂੰ ਤੇ ਪਹਿਲਾਂ ਜਦੋਂ ਵਿਕਾਸ ਕਾਰਜ ਹੁੰਦੇ, ਕਿੰਨਾ ਕੁ ਅੰਤਰ ਨਜ਼ਰ ਆਉਂਦਾ, ਫਰਕ ਨਜ਼ਰ ਆਉਂਦਾ?
ਦੇਖੋ, ਇਹ ਸਵਾਲ ਮੇਰੇ ਤੋਂ ਪੁੱਛਣ ਨਾਲੋਂ ਤੁਸੀਂ ਲੋਕਾਂ ਨੂੰ ਪੁੱਛੋ, ਜਨਤਾ 'ਚ ਜਾਓ ਤੇ ਫੇਰ ਪਤਾ ਲੱਗੂ, ਸਵਾਦ ਤੇ ਤਾਂ ਆਊਗਾ। ਦੇਖੋ, 5 ਸਾਲ ਕੈਪਟਨ ਅਮਰਿੰਦਰ ਸਿੰਘ ਨੇ ਅੰਦਰ ਵੜ ਕੇ ਕੱਟਤੇ, ਤਬਾਹ ਕਰਤਾ ਪੰਜਾਬ ਸਾਡੇ। ਮੈਂ ਇਕੱਲੇ ਹਲਕੇ ਦੀ ਨਹੀਂ ਗੱਲ ਕਰਦਾ, ਮੈਂ ਤੇ ਪੰਜਾਬ ਤੇ ਪੰਜਾਬੀਆਂ ਦੀ ਗੱਲ ਕਰੂੰਗਾ। ਪਹਿਲੀ ਗੱਲ ਤੇ 5 ਸਾਲ ਉਹਨਾਂ ਨੇ ਇੱਕ ਸਮਾਪਤ ਕਰਤੀ। ਦੂਸਰੀ ਗੱਲ ਰਹਿ ਗਈ ਇਸ ਸਰਕਾਰ ਦੀ। ਦੇਖੋ, ਜਿੰਨੇ ਝੂਠ ਦੇ ਪਲੰਦੇ ਇਹ ਬੰਨ੍ਹ ਕੇ ਆਏ ਨੇ ਤੁਹਾਡੇ ਸਾਹਮਣੇ, ਜੋ ਇਹਨਾਂ ਨੇ ਹਾਲਾਤ ਬਣਾਤੇ ਅੱਜ ਪੰਜਾਬ ਦੇ, ਲੋਕਾਂ ਦਾ ਸਿਆਸੀ ਬੰਦਿਆਂ ਤੋਂ ਵਿਸ਼ਵਾਸ ਹੀ ਉੱਠ ਗਿਆ ਆ। ਲੋਕਾਂ ਦਾ ਜੋ ਮੈਨੀਫੈਸਟੋ 'ਚ ਲੈ ਕੇ ਆਉਂਦੇ ਆ, ਜੋ ਆਪਣੀ ਕਹਿ ਕੇ ਗੱਲਾਂ ਕਰਕੇ ਸਰਕਾਰ ਬਣਾਉਂਦੇ ਆ, ਜਿੱਤਦੇ ਆ, ਅੱਜ ਇੱਕ ਵੀ ਚੀਜ਼ ਪੂਰੀ ਨਹੀਂ ਹੋਈ। ਜੇ ਪਿਛਲੀ ਸਰਕਾਰ ਨੇ ਗੱਲ ਕੀਤੀ ਸੀ ਨਸ਼ਾ ਖਤਮ ਕਰਨ ਦੀ, ਘਰ ਘਰ ਨੌਕਰੀ ਦੀ, ਲਓ 5 ਸਾਲ ਲੰਘ ਗਏ, ਇੱਕ ਕਿਸੇ ਨੂੰ ਨੌਕਰੀ ਮਿਲੀ ਹੋਵੇ ਮੈਨੂੰ ਬਾਂਹ ਖੜੀ ਕਰਕੇ ਕਹਿ ਦੇ। ਮੇਰੇ ਤਰਨ ਤਾਰਨ ਚ ਤਾਂ ਨਹੀਂ ਕਿਸੇ ਨੂੰ ਮਿਲੀ। ਰਹਿ ਗਈ ਗੱਲ ਇਸ ਸਰਕਾਰ ਦੀ, ਆ ਵੀ ਦਵਾਂਗੇ, ਖੰਡ ਪੱਤੀ ਦਵਾਂਗੇ, ਚਾਹ ਦਵਾਂਗੇ, ਹਜ਼ਾਰ ਹਜ਼ਾਰ ਰੁਪਈਆ ਹਰ ਇੱਕ ਲੇਡੀਜ਼ ਨੂੰ ਮਿਲੂਗਾ। ਤੁਸੀਂ ਦੱਸੋ ਕਿੱਥੇ ਗਈਆਂ ਉਹ ਗੱਲਾਂ? ਅੱਜ ਜਿਹੜੀ 30-30 40-40 ਕਿਲੋ ਕਣਕ ਮਿਲਦੀ ਸੀ, ਅੱਜ 5-5 ਕਿਲੋ ਦੀਆਂ ਥੈਲੀਆਂ ਮਿਲਦੀਆਂ ਉਹਨਾਂ ਗਰੀਬ ਪਰਿਵਾਰਾਂ ਨੂੰ ਜਿਹੜੇ ਅਸਲੀਅਤ ਦੇ ਵਿੱਚ ਲੋੜਵੰਦ ਨੇ। ਉਹ ਵੀ ਗੱਲ ਛੱਡੋ, ਜਿਹੜੀ ਗੱਲ ਆਟਾ ਦਾਲ ਦੀ ਨਹੀਂ, ਜਿਹੜੇ ਸਗਨ ਸਕੀਮਾਂ ਦੇ। ਤੁਸੀਂ ਮੈਂ ਇੱਕ ਸਿੱਧੀ ਗੱਲ ਪੁੱਛਦਾ, ਅੱਜ ਤਰਨਤਾਰਨ ਦੀ ਜਨਤਾ ਨੂੰ ਪੁੱਛਦਾ, ਪੰਜਾਬ ਦੀ ਜਨਤਾ ਨੂੰ ਪੁੱਛਦਾ ਕਿ ਜਿਹੜੇ ਸਗਨ ਸਕੀਮ ਇੱਕ ਵੀ ਚੈੱਕ ਜਿਹੜਾ ਆ, ਗਰੀਬ ਉਸ ਚੀਜ਼ ਦਾ ਹੱਕਦਾਰ ਤੇ ਹੈਗਾ ਨਾ, ਇੱਕ ਵੀ ਚੈੱਕ ਜਿਹੜਾ ਆ ਜਿਹੜਾ ਉਹ ਕਿਸੇ ਨੂੰ ਮਿਲਿਆ ਹੋਵੇ ਸਗਨ ਸਕੀਮ ਦਾ ਤੇ ਮੈਂ ਦੇਣਦਾਰ ਆ। ਇਸ ਬੰਨੇ ਸਰਕਾਰ ਦਾ ਧਿਆਨ ਹੀ ਨਹੀਂ। ਜਿਹੜੇ ਮੁੱਦੇ ਸੀ, ਜਿਹੜੇ ਮੁੱਦਿਆਂ ਦੇ ਉੱਤੇ ਇਹ ਸਰਕਾਰ ਬਣਾਈ ਸੀ ਇਹਨਾਂ ਨੇ, ਉਹਦੇ ਮੁੱਦੇ ਕਿੱਥੇ ਗਏ? ਉਹ ਮੁੱਦੇ ਤੇ ਹੈ ਹੀ ਨਹੀਂ ਗੇ। ਕੋਈ ਕਹਿ ਦਿੰਦੇ ਨੇ ਜੀ ਇਹ ਇੰਜ ਨੱਚਦਾ, ਕੋਈ ਇੰਜ ਸਟੇਜਾਂ ਤੇ ਨੱਚੀ ਜਾਂਦੇ। ਇਸ ਕੰਮ ਨਾਲ ਇਹ ਡਰਾਮੇਬਾਜ਼ੀਆਂ ਨਾਲ ਪੰਜਾਬ ਚੱਲੂਗਾ? ਇਹ ਡਰਾਮੇਬਾਜ਼ੀਆਂ ਨਾਲ ਇਹ ਡਿਵੈਲਪਮੈਂਟ ਹੋਊਗੀ? ਅੱਜ ਇੱਕ ਪੈਸਾ, ਅੱਜ 2.5 ਸਾਲ ਹੋ ਗਏ ਆ ਸਰਕਾਰ ਬਣੀ ਨੂੰ, ਇੱਕ ਡਿਵੈਲਪਮੈਂਟ ਦਾ ਪੈਸਾ ਨਹੀਂ ਆਇਆ। ਉਲਟਾ ਗਰੀਬ ਜਨਤਾ ਦੇ ਕਾਰਡ ਕੱਟੇ ਗਏ, ਜਿਹੜੇ ਅੱਜ ਵਿਚਾਰੇ ਉਹ ਲੋੜਵੰਦ ਸੀਗੇ, ਉਹਨਾਂ ਦੇ ਵੀ ਕਾਰਡ ਕੱਟਤੇ ਇਹਨਾਂ। ਸੋ ਇਹ ਤੇ ਹਾਲਾਤ ਨੇ।
ਸੰਧੂ ਸਾਹਿਬ, ਜਰੂਰ ਦੱਸਿਓ ਜਿਹੜਾ ਕਿ ਹੁਣ ਇਹਨਾਂ ਵੱਲੋਂ ਇੱਕ ਹੋਰ ਨਾਰਾ ਵਿਰੋਧੀ ਪਾਰਟੀਆਂ ਵੱਲੋਂ ਦਿੱਤਾ ਜਾਂਦਾ ਕਿ ਸ਼੍ਰੋਮਣੀ ਅਕਾਲੀ ਦਲ ਵੇਲੇ ਹੋਇਆ ਹੀ ਕੁਝ ਨਹੀਂ, ਕੁਝ ਦੱਸ ਸਕਦੇ ਕੀ ਕੁਝ ਹੋਇਆ ਸੀ?
ਤੁਸੀਂ ਮੈਂ ਫੇਰ ਤੁਸੀਂ ਮੇਰੇ ਉਹੀ ਜਵਾਬ, ਮੇਰਾ ਉਹੀ ਜਵਾਬ ਆਊਗਾ, ਹੋਇਆ। ਅੱਜ ਮੇਰੇ ਕੋਲ ਨਾ ਪੁੱਛੋ, ਅੱਜ ਤਰਨਤਾਰਨ ਦੇ ਲੋਕਾਂ ਨੂੰ ਪੁੱਛੋ ਵੀ ਪਿਛਲੇ 5 ਸਾਲ 10 ਸਾਲਾਂ 'ਚ ਕੀ ਡਿਵੈਲਪਮੈਂਟ ਹੋਈ ਆ। ਅਕਾਲੀ ਦਲ ਦੇ ਰਾਜ ਦੇ ਵਿੱਚ ਅੱਜ ਐਡੇ ਐਡੇ ਵੱਡੀਆਂ ਚੌੜੀਆਂ ਸੜਕਾਂ, ਚੌੜੇ ਪੁਲ, ਡਿਵੈਲਪਮੈਂਟ 24 ਘੰਟੇ ਇਲਾਕੇ ਦੇ ਵਿੱਚ ਜਿਹੜੇ ਬਾਈਕਾਂ ਜਿਹੜੀਆਂ ਆ, ਖਾਸ ਕਰਕੇ ਜ਼ਿਮੀਂਦਾਰ ਸੀਗੇ, ਉਹਨਾਂ ਦੀਆਂ 24 ਘੰਟੇ ਇੱਕ ਇੱਕ ਬੈਗ ਦੇ ਉੱਤੇ 24 ਘੰਟੇ ਬੱਤੀ ਪਹੁੰਚਾਈ। ਪਿੰਡ ਜਿਹੜੇ ਆ ਉਹ 24 ਘੰਟੇ ਕੀਤੇ। ਮਤਲਬ ਮੇਰਾ ਕਹਿਣ ਤੋਂ ਭਾਵ ਆ, ਅਕਾਲੀ ਦਲ ਕੋ ਤੇ ਗਿਣਾਉਣ ਨੂੰ ਬੜਾ ਕੁਛ ਆ, ਪਰ ਇਹਨਾਂ ਨੂੰ ਵੀ ਜਾ ਕੇ ਪੁੱਛੋ ਵੀ ਇਹਨਾਂ ਕੋ ਇੱਕ ਵੀ ਚੀਜ਼ ਹੈਗੀ ਆ ਜਿਹੜੀ ਪਿਛਲੇ 2.5 ਸਾਲਾਂ ਦੇ ਵਿੱਚ ਇਹਨਾਂ ਨੇ ਕੁਛ ਕੀਤਾ ਹੋਵੇ।
ਜੀ ਸੰਧੂ ਸਾਹਿਬ, ਜਰੂਰ ਦੱਸਿਓ 2024 ਲੋਕ ਸਭਾ ਲਈ ਕਿਵੇਂ ਦੀ ਤਿਆਰੀ ਹੈ, ਕਿਉਂਕਿ ਕਾਂਗਰਸ ਕਹਿੰਦੀ ਸਾਡਾ ਮੁਕਾਬਲਾ ਅਕਾਲੀ ਦਲ ਨਾਲ, ਆਮ ਆਦਮੀ ਨੂੰ ਅਸੀਂ ਰੇਸ 'ਚ ਨਹੀਂ ਮੰਨਦੇ।
ਦੇਖੋ, ਮੁਕਾਬਲੇ 'ਚ ਤੇ ਸਾਰੀਆਂ ਪਾਰਟੀਆਂ ਆਉਣਗੀਆਂ, ਮੁਕਾਬਲੇ ਦੇ ਵਿੱਚ ਤੇ ਹਰ ਇੱਕ ਨੇ ਆਪਣਾ ਦਾਅ ਅਜ਼ਮਾਉਣਾ ਆ। ਪਰ ਮੈਂ ਅੱਜ ਇਹ ਗੱਲ ਕਹਿੰਦਾ ਵੀ ਅਕਾਲੀ ਦਲ ਵੀ ਵੇਖ ਲਿਆ ਜਨਤਾ ਨੇ, ਕਾਂਗਰਸ ਵੀ ਜਨਤਾ ਨੇ ਵੇਖ ਲਈ ਤੇ ਆਮ ਆਦਮੀ ਪਾਰਟੀ ਵੀ ਵੇਖ ਲਈ। ਖੈਰ ਚੌਥੀ ਨੂੰ ਤੇ ਵੇਖਣ ਦੀ ਲੋੜ ਹੀ ਨਹੀਂ ਜਿਹੜੀ ਬੀਜੇਪੀ ਆ, ਕਿਉਂਕਿ ਉਹਨਾਂ ਦਾ ਕਿਤੇ ਮਤਲਬ ਮੇਰੇ ਹਿਸਾਬ ਨਾਲ ਆ ਵੀ ਬੂਥ ਵੀ ਕਿਤੇ ਨਹੀਂ ਲੱਗਣੇ ਉਹਨਾਂ ਦੇ, ਇਹ ਹਾਲਾਤ ਬਣ ਗਏ ਨੇ। ਪਰ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ, ਤਿੰਨਾਂ ਦੀਆਂ ਕਾਰਗੁਜ਼ਾਰੀਆਂ ਕੱਢ ਲੈਣ, ਅਕਾਲੀ ਦਲ ਦੀ ਕਾਰਗੁਜ਼ਾਰੀ ਕੱਢ ਲੈਣ, ਕਾਂਗਰਸ ਦੀ 5 ਸਾਲ ਦੀ ਕੱਢ ਲੈਣ ਤੇ ਆਮ ਆਦਮੀ ਪਾਰਟੀ ਦੀ ਆ ਤੀਜਾ ਸਾਲ ਚੜ੍ਹ ਗਿਆ, ਤੇ ਜਨਤਾ ਆਪ ਫੈਸਲਾ ਕਰ ਦੇਵੇ। ਮੈਂ ਤੇ ਇਹ ਗੱਲ ਕਹਿੰਦਾ, ਮੈਂ ਕਹਿੰਦਾ ਹੀ ਨਹੀਂ, ਮੈਂ ਤੇ ਕਹਿੰਦਾ ਜਨਤਾ ਫੈਸਲਾ ਕਰੇ।
ਔਰ ਜਿਹੜੇ ਨਵੇਂ ਅਹੁਦੇਦਾਰਾਂ ਨੂੰ ਜ਼ਿੰਮੇਵਾਰੀਆਂ ਮਿਲੀਆਂ ਨੇ ਅੱਜ, ਔਰ ਆਉਣ ਵਾਲੇ ਦਿਨਾਂ 'ਚ ਕਿਵੇਂ ਦੀ ਜਿਹੜੀ ਆ ਉਹ ਤੁਹਾਡੇ ਵੱਲੋਂ ਜ਼ਿਲ੍ਹੇ ਦੇ ਵਿੱਚ ਕੰਪੇਨ ਰਹਿਣ ਵਾਲੀ?
ਦੇਖੋ, ਇਹ ਅਹੁਦੇਦਾਰਾਂ ਨੂੰ ਅਹੁਦੇਦਾਰੀਆਂ ਤਾਂ ਮਿਲੀਆਂ ਨੇ ਕਿਉਂਕਿ ਜਿਹੜਾ ਪਿਛਲਾ ਸਮਾਂ ਇਹਨਾਂ ਨੇ ਪਾਰਟੀ ਦੇ ਵਿੱਚ ਰਹਿ ਕੇ, ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹ ਇਲਾਕੇ ਦੀ ਸੇਵਾ ਕੀਤੀ ਆ, ਇਹ ਇਲਾਕੇ ਦੀ ਡਿਵੈਲਪਮੈਂਟ ਕੀਤੀ ਆ, ਇਹ ਇਲਾਕੇ ਦੇ ਵਿੱਚ ਵਿਚਰੇ ਆ, ਲੋਕ ਇਹਨਾਂ ਨੂੰ ਚਾਹੁੰਦੇ ਸੀ। ਇਹ ਉਹਦੇ ਬਿਨਾ ਦੇ ਉੱਤੇ ਹਾਈ ਕਮਾਂਡ ਨੇ ਅੱਜ ਉਹ ਅਹੁਦੇ ਦੇ ਕੇ ਸਾਡੇ ਭਰਾਵਾਂ ਨੂੰ ਨਵਾਜਿਆ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਸੰਧੂ ਸਾਹਿਬ।
Thank you ਜੀ।
ਸੋ ਇਹ ਸਨ ਸਰਦਾਰ ਹਰਮੀਤ ਸਿੰਘ ਜੀ ਸੰਧੂ ਸਾਹਿਬ। ਮੈਂ ਗੱਲਬਾਤ ਕਰਦੇ ਹਾਂ ਸਾਡੇ ਨਾਲ ਜਿਨ੍ਹਾਂ ਨੂੰ ਅੱਜ ਜਿਹੜੀ ਹੈ ਉਹ ਪਾਰਟੀ ਹਾਈ ਕਮਾਂਡ ਵੱਲੋਂ ਜ਼ਿੰਮੇਵਾਰੀ ਮਿਲੀ ਹੈ। ਵਸੀਕਾ ਸਾਹਿਬ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਅੱਜ ਕੀ ਕਹਿਣਾ ਚਾਹੋਗੇ, ਕੀ ਭਾਵਨਾਵਾਂ ਨੇ, ਇੱਕ ਨਵੀਂ ਵੱਡੀ ਜ਼ਿੰਮੇਵਾਰੀ ਮਿਲਦੀ ਹੈ?
ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਪਾਰਟੀ ਪ੍ਰਧਾਨ ਜੀ ਦਾ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਸਾਹਿਬ ਦਾ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਕੋਰ ਕਮੇਟੀ ਦੇ ਮੈਂਬਰ ਸਰਦਾਰ ਹਰਮੀਤ ਸਿੰਘ ਸੰਧੂ ਦਾ, ਜਿਨ੍ਹਾਂ ਨੇ ਇਹ ਐਡੀ ਵੱਡੀ ਜ਼ਿੰਮੇਵਾਰੀ ਮੇਰੇ ਤੇ ਪਾਈ ਆ। ਮੈਂ ਇਹ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ।
ਕਿਵੇਂ ਜਿਹੜੀ ਹੈ ਹੁਣ ਡਿਊਟੀ ਨਿਭਾਈ ਜਾਵੇਗੀ ਸਰਦਾਰ ਸਰਬਜੀਤ ਸਿੰਘ ਲਾਲੀ ਵਸੀਕਾ ਜੀ ਵੱਲੋਂ?
ਵੇਖੋ ਜੀ, ਸ਼੍ਰੋਮਣੀ ਅਕਾਲੀ ਦਲ ਦਾ ਪਹਿਲੋਂ ਹੀ ਲੋਕਾਂ 'ਚ ਪਿਆਰ ਬਹੁਤ ਆ।
ਜੀ।
ਚਲੋ ਇੱਕ ਲਹਿਰ ਆਈ ਸੀ ਕਿ ਮਤਲਬ ਆਮ ਆਦਮੀ ਪਾਰਟੀ ਦੀ, ਪਰ ਉਹ ਅੱਜ ਤੀਜਾ ਸਾਲ ਲੱਗ ਗਿਆ ਤੇ ਪਤਾ ਲੱਗ ਗਿਆ ਲੋਕਾਂ ਨੂੰ ਕਿ ਇਹ ਸਰਕਾਰ ਵੀ ਨਿਕੰਮੀ ਆ। ਕਾਂਗਰਸ ਨੇ ਵੀ ਝੂਠ ਬੋਲ ਕੇ ਵੋਟਾਂ ਲਈਆਂ ਪਰ ਜੋ ਵਿਕਾਸ ਸਰਦਾਰ ਹਰਮੀਤ ਸਿੰਘ ਸੰਧੂ ਤੇ ਸ਼੍ਰੋਮਣੀ ਅਕਾਲੀ ਦਲ ਨੇ ਤਰਨਤਾਰਨ ਦਾ ਕਰਾਇਆ, ਉਹ ਜਿਹੜਾ ਅੱਜ ਤੱਕ ਕਾਇਮ ਹੈ ਔਰ ਲੋਕ ਉਸ ਨੂੰ ਪਿਆਰ ਕਰਦੇ ਆ, ਮੰਨਦੇ ਆ।
ਜੀ। ਬਹੁਤ ਬਹੁਤ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲ।
ਧੰਨਵਾਦ ਜੀ, ਧੰਨਵਾਦ।
ਸੋ ਬਣੇ ਰਹੋ ਤੁਸੀਂ ਵੀ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਦੋਸਤੋ, ਵੇਖਣ ਵਾਲੀ ਗੱਲ ਇਹ ਵੀ ਰਹਿ ਗਈ ਕਿ ਹੁਣ 1 ਜੂਨ ਨੂੰ ਲੋਕ ਜਿਹੜੇ ਨੇ ਉਹ ਕਿਸ ਦੇ ਹੱਥ ਫਤਵਾ ਦਿੰਦੇ ਨੇ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak news, ਤਰਨਤਾਰਨ।